ਸਨਗਰਪੀ ਸਿੰਘ ਮੈਂ ਪਰਵਾਹ ਬਿਹੜੀ ਤੋਂ ਮੇਰਾ ਭਤੀਜਾ ਜਸੀ ਰਣਨਰਿੰਦੇ ਸਿੰਘ ਜਦੋਂ ਮਲਬੀ ਸੁਸਾਇਡ ਕੀਤਾ ਉਹਨੇ 5 ਤਰੀਕ ਨੂੰ ਜੂਨ ਨੂੰ ਉਦੋਂ ਸਾਡੇ ਮਲਬੀ ਕੋਈ ਬਾਣੀ ਫੜਦਿਆ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆਂ ਕਿ ਫਸਟ ਡੇਅ ਤੋਂ ਹੀ 5 ਤਰੀਕ ਦੇ ਅਨਸਾਰ ਹੋਣੀ ਸਾਡੇ ਨਾਲ ਜਦੋਂ ਸਾਡੀ ਕਿਸੇ ਨੇ ਬਾਣੀ ਫੜੀ ਹੁਣ ਵੀ ਇਹਨਾਂ ਨੇ ਸਾਡੀ ਚਾਚਾ ਜੀ ਮਾਲੀ ਹਾਲਤ ਨੂੰ ਦੇਖਦੇ ਹੋਏ ਮੁੱਖ ਮੰਤਰੀ ਰਾਤਪੁਰ ਦੇ ਵਿੱਚ 2 ਲੱਖ ਰੁਪਏ ਮਨੂਜ ਕਰਵਾਇਆ ਹੈ ਇਹ ਭਗਵਾਨ ਸਮਾਨ ਸਰਕਾਰ ਦਾ ਤੇ ਸਾਰੇ ਮਹਨਾਂ ਦਾ ਆਮਾ ਦੀ ਪਾਰਟੀ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਤੇ ਵੀ ਅਸੀਂ ਇਹਨਾਂ ਨੂੰ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਮਲਵੀਆਂ ਦੇ ਨਾਲ ਖੜੇ ਰਵਾਂਗੇ ਤੇ ਕਿਤੇ ਵੀ ਇਹ ਪਿਛੇ ਨਹੀਂ ਇਹਨਾਂ ਨੂੰ ਮੋਕਣੀ ਮਖਾਉਂਦੇ ਜਿੱਥੇ ਵੀ ਸਾਡੀ ਲੋੜ ਹੋਵੇ ਅਸੀਂ ਇਹਨਾਂ ਦੇ ਨਾਲ ਪਰਿਵਾਰ ਸਾਡਾ ਧੰਨਵਾਦ ਪਿਛਲੇ ਦਿਨਾਂ ਦੇ ਵਿੱਚ ਪਿੰਡ ਬੱਬੇ ਹਾਲੀ ਤੋਂ ਸਰਦ ਕਨਾਲ ਸਿੰਘ ਜੀ ਦਾ ਬਹੁਤ ਹੀ ਹੌਨਹਾਰ ਉਹ ਨੌਜਵਾਨ ਬੇਟਾ ਰਾਣਾ ਉਹ ਬਹੁਤ ਵੱਡਾ ਦਿਖਾਉਂ ਖੁਆ ਸੀਗਾ ਔਰ ਉਸ ਬੰਦੇ ਨੂੰ ਨੌਜਵਾਨ ਬੱਚੇ ਨੂੰ ਖੁਦਕੁਸ਼ੀ ਕਰਨੀ ਪਈ ਔਰ ਇਹ ਸਾਡੇ ਤੋਂ ਗਿਲਾ ਹੋਇਆ ਬਸ ਇਹਨੇ ਵੀ ਬਹੁਤ ਮਦਦ ਕਰਦਾ ਬਹੁਤ ਵੱਡਾ ਦੁਖਾਲ ਮਾਪੇ ਵਾਸਤੇ ਜਿਹੜਾ ਨੌਜਵਾਨ ਬੱਚਾ ਉਹਦਾ ਵੀ ਅੱਖਾਂ ਦੇ ਸਾਹਮਣੇ ਚਲਾ ਗਿਆ ਉਸ ਵਕਤ ਸਾਰੇ ਪਿੰਡ ਵਾਸੀਆਂ ਨੇ ਇਲਾਕਾ ਵਾਸੀਆਂ ਨੇ ਔਰ ਖਾਸ ਕਰਕੇ ਮਨੂਵਾਲ ਮਾਸਟਰ ਗੁਰਪ੍ਰੀਤ ਜੀ ਜਿਹੜੇ ਟੀਚਰ ਵੀ ਨੇ ਉਸ ਨਗਰ ਤੋਂ ਨੇ ਔਰ ਮਨਜੀਤ ਥੋੜੀ ਇਹ ਜਿਹੜਾ ਸਾਰਿਆਂ ਨੇ ਮਿਲ ਕੇ ਉਸ ਵਕਤ ਨਾਲ ਕਿਸੇ ਦੀ ਔਰ ਬਾਅਦ ਦੇ ਵਿੱਚ ਪੁਲਿਸ ਨੇ ਆਪਈਆ ਨਹੀਂ ਕਿ ਕਿਸੇ ਦੀ ਪਰ ਜਿਹੜਾ ਇੱਕ ਵੱਡਾ ਨੁਕਸਾਨ ਬੱਚੇ ਦਾ ਚਲੇ ਜਾਣਾ ਇਹਨਾਂ ਕੋਈ ਕੀਮਤ ਨਹੀਂ ਹੈਗੀ ਔਰ ਇਹ ਦੁੱਖ ਕਮਲ ਸਿੰਘ ਵਾਲਾ ਵਾਸਤੇ ਔਰ ਉਹਦੀ ਮਾਤਾ ਦੀ ਵਾਸਤੇ ਸਾਰੀ ਉਮਰ ਦਾ ਔਰ ਇਹਨਾਂ ਨੂੰ ਹੁਣ ਉਹ ਦੁੱਖ ਤੋਂ ਘਟਣਾ ਨਹੀਂ ਪਰ ਉਸ ਦੁੱਖ ਦੇ ਨਾਲ ਰਹਿਣ ਦੀ ਆਦਤ ਪੈ ਜਾਣੀ ਹੈ ਉਸ ਵਕਤ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਸੀ ਵੀ ਨਹੀਂ ਜੇ ਬੱਚਾ ਚਲੇ ਗਿਆ ਪਰ ਸਮਾਜ ਤੁਹਾਡੇ ਨਾਲ ਖੜਾ ਹੈ ਤੇ ਮੈਂ ਬੇਨਤੀ ਕੀਤੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਇਸ ਪਰਿਵਾਰ ਨੂੰ ਆਰਥਿਕ ਮਦਦ ਦਿੱਤੀ ਜਾਵੇ ਤੇ ਫਿਰ ਆਪਾਂ ਡੈਪਟੀ ਕਮਿਸ਼ਨਰ ਉਦਾਲਪੁਰ ਨੂੰ ਇੱਕ ਅਪਲੀਕੇਸ਼ਨ ਵੀ ਦਿੱਤੀ ਸੀ ਜਿਹਾ ਉਹਨਾਂ ਨੇ ਸਾਦਰਵਿੰਦਰਜੀਤ ਸਿੰਘ ਡੈਪਟੀ ਕਮਿਸ਼ਨਰ ਜੀ ਨੇ ਉਹਦਾ ਕੇਸ ਰეკਮੈਂਡ ਕੀਤਾ ਕਿ ਅੱਜ 2 ਲੱਖ ਰੁਪਏ ਦੀ ਇਹ ਮਾਲੀ ਸਹਾਇਤਾ ਜਿਹੜੀ ਆ ਉਹ ਸਦਾ ਕਮਾਲ ਸਿੰਘ ਜੀ ਦੇ ਪਰਿਵਾਰ ਨੂੰ ਦਿੱਤੀ ਆ ਇਹ ਕੀਮਤ ਕੁਛ ਨਹੀਂ ਹੈਗੀ ਔਰ ਜਿੰਨਾ ਵੱਡਾ ਦੁਖਾਣ ਦਾ ਉਹਦੀ ਕੋਈ ਪਰਵਾਹੀ ਨਹੀਂ ਹੋ ਸਕਦੀ ਪਰ ਇੱਕ ਛੋਟਾ ਜਿਹਾ ਆਸਰਾ ਪਰਿਵਾਰ ਨੂੰ ਉਹ ਕਹਿੰਦੇ ਨੇ ਡੁੱਬਦੇ ਨੂੰ ਤਿਲਕੇ ਦਾ ਸਹਾਰਾ ਵਾਲੀ ਗੱਲ ਆ ਸੋ ਰਮੇਸ਼ਰ ਕਿਰਪਾ ਕਰੇ ਸਮਾਜ ਇਹਨਾਂ ਦਾ ਨਾਮ ਖੜਾ ਗਾਹ ਵੀ ਜਿੱਥੇ ਲੋੜ ਆ ਦਾਸ ਦੀ ਉਹ ਹਮੇਸ਼ਾ ਆਪਾਂ ਦੇ ਨਾਲ ਖੜੇ ਆ ਮੇਰੀ ਹਮੇਸ਼ਾ ਹੀ ਪ੍ਰਵਿਤੀ ਰਹੀ ਆ ਜਿੱਥੇ ਜਿੱਥੇ ਸਮਾਜ ਦੇ ਵਿੱਚ ਕਿਤੇ ਮੁਸ਼ਕਲ ਆਉਂਦੀ ਆ ਉੱਥੇ ਸਰਕਾਰ ਵੱਲੋਂ ਜੋ ਬੰਦੀ ਆਰਥਿਕ ਸਹਾਇਤਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ ਪਿਛਲੇ ਦੌਰ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਸਾਧ ਦੁਕਾਨਦਾਰਾਂ ਸੜ ਗਿਆ ਸੀਗੀਆਂ ਤੇ ਉਸ ਵਕਤ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੱਖ ਲੱਖ ਰੁਪਈਆ ਉਹਨਾਂ ਦੁਕਾਨਦਾਰਾਂ ਨੂੰ ਭੇਜਿਆ ਸੀ ਉਸ ਤੋਂ ਬਾਅਦ ਇੱਕ ਨੌਜਵਾਨ ਬੱਚਾ ਬਰਾਮਪੁਰ ਰੋਡ ਤੋਂ ਉਹ ਉਰੀ ਕਲਾਜ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਉਹਦੀ ਡੈਥ ਹੋ ਗਈ ਸੀ ਵੀ ਔਰ ਉਸ ਵਕਤ ਵੀ ਉਹਦੀ ਉਹਦੀ ਬੇਵਾਨ ਨੂੰ 2 ਲੱਖ ਰੁਪਇਆ ਮਾਨਯੋਗ ਮੁੱਖ ਮੰਤਰੀ ਜੀ ਦੇ ਆਪਣੇ ਰਲੀਫ ਫੰਡ ਦੇ ਵਿੱਚੋਂ ਭੇਜਿਆ ਸੀ ਸੋ ਮੈਂ ਇਲਾਕੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਹੀ ਇਹਦਾ ਮੁੱਦਿਆਂ ਦੇ ਉੱਪਰ ਸੰਵੇਦਨਸ਼ੀਲ ਨੇ ਔਰ ਲੋਕਾਂ ਨੂੰ ਰਾਹਤ ਦੇਣ ਲਈ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਪ੍ਰਵ੍ਰਤੀ ਹਮੇਸ਼ਾ ਤਤਪਰ ਰਹਿੰਦੀ ਆ ਔਰ ਅੱਜ ਫੇਰ ਉਹਨਾਂ ਨੇ ਉਹ ਦਰਿਆਦਰੀ ਖਾ ਕੇ ਆਪਰ ਉਹ ਲੀਫ ਫੰਡ ਦੇ ਵਿੱਚੋਂ 2 ਲੱਖ ਰੁਪਇਆ ਸਰਦਾਰ ਕਨਾਲ ਸਿੰਘ ਜੀ ਦੇ ਪਰਿਵਾਰ ਨੂੰ ਭੇਜਿਆ ਮੇਰੇ ਨਾਲ ਬੱਬੇ ਹੰਦੀ ਤੋਂ ਸਰਦਾਰ ਮੁਖਨ ਸਿੰਘ ਜੀ ਜਿਹੜੇ ਸਾਡੇ ਪਾਰਟੀ ਦੇ ਅਹਿਮ ਰੁਕਨ ਨੇ ਉਹ ਵੀ ਅੱਜ ਇੱਥੇ ਹੈਗੇ ਨੇ ਸੋ ਜੀ ਸਾਰੇ ਮਿਲ ਕੇ ਗੁਰਪ੍ਰੀਤ ਜੀ ਅੱਗੇ ਕੰਮ ਕਰ ਰਹੇ ਨੇ ਮਜੀਦ ਜੀ ਕਰ ਰਹੇ ਨੇ ਸੋ ਅਸੀਂ ਸਾਰੇ ਕਨਾਲ ਜੀ ਤੁਹਾਡੇ ਪਰਿਵਾਰ ਦੇ ਨਾਲ ਆ ਅੱਗੇ ਵੀ ਜਿੱਥੇ ਕਿਤੇ ਤੁਹਾਨੂੰ ਕਿਤੇ ਸਾਡੀ ਲੋੜ ਹੋਵੇ ਦਾਸ ਹਮੇਸ਼ਾ ਤੁਹਾਡੇ ਨਾਲ ਖੜਾ ਪਰ ਤੁਹਾਡਾ ਦੁੱਖ ਇਨਾ ਜ਼ਿਆਦਾ ਉਹਨੂੰ ਘਟਾ ਨਹੀਂ ਸਕਦੇ ਉਹ ਰਹਿਣਾ ਪਰ ਆਡੀ ਜ਼ਿੰਦਗੀ ਦੇ ਵਿੱਚ ਜੇ ਕਿਤੇ ਤੁਸੀਂ ਮਾਰੇ ਮੋਤੇ ਕੰਮ ਆ ਸਕੀਏ ਅਸੀਂ ਹਮੇਸ਼ਾ ਹਾਜ਼ਰ ਹ ਇਕ ਵਾਰੀ ਫੇਰ ਮੌਲਯੋਗ ਮੁੱਖ ਮੰਤਰੀ ਭਗਵੰਤ ਸਿੰਘ ਦਾ ਕੋਟ ਪੁਲਵਾ